ਮਰਿਆਦਾ ਏ ਕਿ ਗੁਰਸਿੱਖ ਕਹਿੰਦੇ ਜਰਾਬਾਂ ਪਾ ਕੇ ਦਰਬਾਰ 'ਚ ਨਹੀਂ ਆਉਣਾ। ਹੁਣ ਕਈ ਇਤਰਾਜ਼ ਕਰਦੇ, ਕਿਉਂ ਨਹੀਂ ਆ ਸਕਦੇ, ਅਸੀਂ ਤੇ ਜਰਾਬਾਂ ਸਾਫ਼ ਸੁਥਰੀਆਂ ਪਾਉਂਦੇ ਹਾਂ। ਠੀਕ ਹੈ ਭਾਈ, ਤੁਸੀਂ ਪਾਉਂਦੇ ਹੋਵੋਗੇ, ਪਰ ਜਿਸ ਦਿਨ ਕੋਈ ਦੌੜ ਲਾ ਕੇ ਆਇਆ, ਪੈਰਾਂ 'ਚੋਂ ਸਮੈਲ ਆਉਂਦੀ ਏ, ਜਰਾਬਾਂ 'ਚੋਂ ਆਉਂਦੀ ਏ, ਤੁਹਾਡੇ ਲਾਗੇ ਆ ਕੇ ਬਹਿ ਗਿਆ, ਤੇ ਕੀ ਉਦੋਂ ਕੀਰਤਨ ਸੁਣ ਪਾਓਗੇ? ਫਿਰ ਖਿਝਣ ਨਾਲੋਂ, ਫਿਰ ਉਹਨੂੰ ਕਹਿਣ ਨਾਲੋਂ, ਉਹਨੂੰ ਫੜ ਕੇ ਬਾਹਰ ਕੱਢਣ ਨਾਲੋਂ ਚੰਗਾ ਹੈ ਨਾ ਕਿ ਪਹਿਲਾਂ ਮਰਿਆਦਾ ਬਣਾਈ ਜਾਵੇ ਕਿ ਭਾਈ ਇਦਾਂ ਨਾ ਹੋਵੇ। ਹਰ ਮਰਿਆਦਾ ਆਪ ਜੀ ਦੇ ਰੰਗਾਂ ਵਾਸਤੇ ਹੀ ਬਣੀ ਹੁੰਦੀ। ਹੁਣ ਇਦਾਂ ਤੇ ਨਹੀਂ ਨਾ ਹੋ ਸਕਦਾ ਕਿ ਉਹ ਦਰਬਾਰ ਦੇ ਬਾਹਰ ਦੋ ਗੁਰਸਿੱਖਾਂ ਦੀ ਡਿਊਟੀ ਲਾਏ ਕਿ ਤੂੰ ਹਰ ਇੱਕ ਦੇ ਪੈਰ ਸੁੰਘਣੇ ਨੇ, ਜਿਹਨੂੰ ਸਮੈਲ ਆਉਂਦੀ ਉਹਨੂੰ ਕਹਿ ਜਾ ਧੋ ਕੇ ਆ। ਇਹਦੇ ਨਾਲੋਂ ਚੰਗਾ ਏ ਸਾਰੇ ਹੀ ਜਰਾਬਾਂ ਲਾਹ ਕੇ ਪੈਰ ਧੋ ਕੇ ਅੰਦਰ।